ਸੱਚਖੰਡ ਸ੍ਰੀ ਦਰਬਾਰ ਸਾਹਿਬ ਅੱਜ ਡੇਰਾ ਜਗਮਾਲ ਵਾਲੀ ਸਿਰਸਾ ਦੇ ਨਵ ਨਿਯੁਕਤ ਮੁਖੀ ਸੰਤ ਰਵਿੰਦਰ ਸਿੰਘ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚੇ। ਇਸੇ ਦੌਰਾਨ ਉਹਨਾਂ ਦੇ ਨਾਲ ਸਿੱਖ ਆਗੂ ਬਲਜੀਤ ਸਿੰਘ Daduwal ਵੀ ਮੌਜੂਦ ਰਹੇ। ਉਹਨਾਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਗੁਰਬਾਣੀ ਦਾ ਆਨੰਦ ਮਾਣਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸੇ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੰਤ ਰਵਿੰਦਰ ਸਿੰਘ ਨੇ ਦੱਸਿਆ ਕਿ ਉਹ ਪਹਿਲਾਂ ਵੀ 2-3 ਵਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਚੁੱਕੇ ਹਨ। ਉਹਨਾਂ ਕਿਹਾ, ਸ੍ਰੀ ਦਰਬਾਰ ਸਾਹਿਬ ਸਰਬ ਸਾਂਝੀ ਵਾਰਲਤਾ ਦਾ ਪ੍ਰਤੀਕ ਹੈ। ਇੱਥੇ ਹਰ ਇੱਕ ਧਰਮ ਦਾ ਵਿਅਕਤੀ ਸੀਸ ਝੁਕਾਉਂਦਾ ਹੈ ਤੇ ਅੱਜ ਉਹ ਵੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਸਨ। ਇਸੇ ਦੌਰਾਨ ਬਲਜੀਤ ਸਿੰਘ Daduwal ਨੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਪਿਛਲੇ ਦੌਰਾਨ ਜਦੋਂ ਡੇਰੇ ਦੇ ਵਿੱਚ ਬਲਜੀਤ ਸਿੰਘ Daduwal ਨੂੰ ਦੇਖਿਆ ਗਿਆ ਤਾਂ ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ। ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਕਈਆਂ ਦੇ ਵੱਲੋਂ ਉਹਨਾਂ ਨੂੰ ਖਰੀਆਂ ਖਰੀਆਂ ਸੁਣਾਈਆਂ ਗਈਆਂ ਸਨ ਕਿ ਇਹ ਡੇਰੇ ਦੇ ਵਿੱਚ ਕੀ ਕਰ ਰਹੇ ਨੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ Daduwal ਨੇ ਕੀ ਕੁਝ ਕਿਹਾ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਪਲ ਪਲ ਜੋ ਮੁਸ਼ਕਿਲ ਮੇਰੀ ਦਾ ਕਰਦਾ ਏ ਹੱਲ ਜੋ, ਉਹ ਹੋਰ ਕੋਈ ਨਹੀਂ, ਮੇਰਾ ਗੁਰੂ ਗ੍ਰੰਥ ਸਾਹਿਬ ਹੈ, ਮੇਰਾ ਗੁਰੂ ਗ੍ਰੰਥ ਸਾਹਿਬ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸਾਰੇ ਆਪਾਂ ਇੱਕੋ ਹੀ ਹਾਂ ਤੇ ਮਾਲਕ ਦੇ ਦਰ ਤੇ, ਗੁਰੂ ਨਾਨਕ ਦੇ ਦਰ ਤੇ, ਗੁਰੂ ਰਾਮਦਾਸ ਜੀ ਦੇ ਦਰ ਤੇ ਮੱਥਾ ਟੇਕਣ ਵਾਸਤੇ ਆਏ ਹਾਂ, ਆਸ਼ੀਰਵਾਦ ਲੈਣ ਵਾਸਤੇ ਆਏ ਹਾਂ।
ਆਸ ਕਰ ਸਕਦੇ ਹਾਂ ਕਿ ਭਵਿੱਖ ਵਿੱਚ ਗੁਰੂ ਗ੍ਰੰਥ ਸਾਹਿਬ ਨਾਲ ਨੇੜਤਾ ਜਿਹੜੀ ਆ ਹੋਰ ਵੀ ਵਧੇਗੀ?
ਨਹੀਂ, ਪਹਿਲਾਂ ਹੀ ਬਹੁਤ ਜ਼ਿਆਦਾ ਹੈ, ਵਧੇ ਪਹਿਲਾਂ ਘਟੀ ਹੋਏ ਫਿਰ ਵਧੋਗੇ ਨਾ, ਸ਼ੁਰੂ ਤੋਂ ਹੀ।
ਨਹੀਂ, ਪਰ ਸਿੱਖੀ ਦੇ ਜਿਹੜੇ ਧਰਮ, ਸਿੱਖ ਧਰਮ ਦੇ, ਤੁਸੀਂ ਤਾਂ ਬਾਬਾ ਜੀ ਦੇ ਨਾਲ ਰਹੇ ਹੋ, ਬਾਬਾ ਜੀ ਖੁਦ ਗੁਰਮਤਿ ਦੇ ਬੜੇ ਵੱਡੇ ਪ੍ਰਚਾਰਕ।
ਜੀ ਜੀ। ਤੁਹਾਨੂੰ ਸ਼ਾਇਦ ਸਾਡੇ ਡੇਰੇ ਬਾਰੇ, ਕਿਉਂਕਿ ਪਹਿਲਾਂ ਸੋਸ਼ਲ ਮੀਡੀਆ 'ਤੇ ਜ਼ਿਆਦਾ ਨਹੀਂ ਸੀ। ਸਾਡੇ ਜਿਹੜੇ ਡੇਰੇ ਦੇ ਸੰਸਥਾਪਕ ਸੀਗੇ ਸੰਤ ਗੁਰਬਖਸ਼ ਸਿੰਘ ਜੀ ਮੈਨੇਜਰ ਸਾਹਿਬ, ਉਹ ਬਾਣੀ ਦਾ ਹੀ ਅਰਥ ਕਰਦੇ ਸੀ, ਬਾਣੀ ਦੇ ਤੇ ਹੀ ਸਤਸੰਗ ਕਰਦੇ ਸੀ। ਆਪਣੇ ਮਹਾਰਾਜ ਸੰਤ ਬਹਾਦਰ ਚੰਦ ਵਕੀਲ ਸਾਹਿਬ ਜੀ, ਜਿਨ੍ਹਾਂ ਨੇ ਹੁਣ ਚੋਲਾ ਛੱਡਿਆ, ਉਹ ਵੀ ਬਾਣੀ ਦਾ ਹੀ ਅਰਥ ਕਰਦੇ ਸੀ, ਬਾਣੀ ਨੂੰ ਹੀ ਮੰਨਦੇ ਸੀ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੋ ਸਾਡਾ ਮੱਕਾ ਵਾ, ਮੁੱਖ ਸਥਾਨ, ਕੇਂਦਰੀ ਸਥਾਨ ਆ, ਉੱਥੇ ਦਰਸ਼ਨ ਦਿਦਾਰੇ ਕਰਨ ਵਾਸਤੇ ਅੱਜ ਅਸੀਂ ਇੱਥੇ ਪੁੱਜੇ ਹਾਂ। ਮੁਸਲਮਾਨ ਭਰਾਵਾਂ ਦਾ ਮੱਕਾ ਤੇ ਸਿੱਖਾਂ ਦਾ ਸੱਚਖੰਡ ਸ੍ਰੀ ਦਰਬਾਰ ਸਾਹਿਬ, ਅਕਸਰ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਆ। ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਮੱਥਾ ਟੇਕਣ ਵਾਸਤੇ ਆਏ ਹਾਂ ਔਰ ਇੱਥੇ ਅਸੀਂ ਰੋਜ਼ਾਨਾ ਦਰਸ਼ਨ ਇਸ਼ਨਾਨ ਮੰਗਦੇ ਹਾਂ ਅਰਦਾਸ ਦੇ ਅੰਦਰ, ਔਰ ਅੱਜ ਗੁਰੂ ਦੀ ਕਿਰਪਾ ਹੋ ਰਹੀ ਹੈ ਕਿ ਉਹ ਦਰਸ਼ਨ ਦਿਦਾਰੇ ਹੋ ਰਹੇ ਆ। ਔਰ ਮੇਰੇ ਨਾਲ ਸੰਤ ਬਰਿੰਦਰ ਸਿੰਘ ਢਿੱਲੋਂ ਜੀ, ਜਿਹੜੇ ਕਿ ਹੁਣੇ ਜਗਮਾਲ ਵਾਲੀ ਦੇ ਮੁਖੀ ਜਿਹੜੇ ਆ ਬਣੇ ਆ ਸੰਤ ਵਕੀਲ ਸਾਹਿਬ ਦੇ ਅਕਾਲ ਚਲਾਣੇ ਤੋਂ ਬਾਅਦ, ਤਾਂ ਉਹ ਵੀ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਨ ਵਾਸਤੇ ਆਏ ਆ। ਹਾਂਜੀ।
ਤੇ
ਹਾਂਜੀ, ਉਦੋਂ ਸਰ ਕੁਝ ਦਿਨਾਂ ਤੋਂ ਇਹ ਵੀਰ ਚਰਚਾ ਚ ਆਈਆਂ ਤੁਹਾਡੀਆਂ ਫੋਟੋਆਂ, ਉੱਥੇ ਪਹੁੰਚਣਾ ਤੁਹਾਡਾ, ਉਸ ਤੋਂ ਬਾਅਦ 'ਚ ਅੱਜ ਮੱਥਾ ਟੇਕਣਾ।
ਜੀ।
ਕੌਮ ਦਾ ਇੱਕ ਸਵਾਲ ਸੀ ਕਿ ਜਾਂ ਡੇਰਾ ਬਿਆਸ ਇਧਰਲੇ ਪਾਸੇ ਆ ਰਿਹਾ ਜਾਂ Daduwal ਸਾਹਿਬ ਡੇਰੇ ਬਿਆਸ ਨਾਲ ਜ਼ਿਆਦਾ ਪਿਆਰ ਹੋ ਗਿਆ?
ਦੇਖੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਾਡਾ ਕੇਂਦਰੀ ਸਥਾਨ ਆ ਤੇ ਗੁਰੂ ਦੇ ਸਿੱਖ ਦਾ ਜੋ ਕਰਮ ਆ ਕਿ ਗੁਰੂ ਘਰ ਦੇ ਨਾਲ ਸਭ ਨੂੰ ਜੋੜਨਾ, ਆਪ ਜਪਿਆ ਵਰੈ ਨਾਮ ਜਪਾਵੈ। ਤੇ ਅਸੀਂ ਪਹਿਲਾਂ ਵੀ ਡੇਰਾ ਬਿਆਸ ਮੁਖੀ ਸਾਡੇ ਨਾਲ ਇੱਥੇ ਜਦੋਂ ਗੁਰਦੁਆਰਾ ਸਾਹਿਬ ਦਾ ਵਿਵਾਦ ਚੱਲਿਆ ਸੀ 2011 ਚ, ਤਾਂ ਉਦੋਂ ਉਹਨਾਂ ਨੂੰ ਵੀ ਲੈ ਕੇ ਦਰਬਾਰ ਸਾਹਿਬ ਵਿਖੇ ਆਏ ਸੀ ਇੱਥੇ ਦਰਸ਼ਨ ਕਰਨ ਵਾਸਤੇ। ਤਾਂ ਸਾਡੀ ਕੋਸ਼ਿਸ਼ ਰਹਿੰਦੀ ਆ ਹਮੇਸ਼ਾ ਹੀ ਕਿ ਅਸੀਂ ਹਰੇਕ ਨੂੰ ਗੁਰੂ ਘਰ ਦੇ ਨਾਲ ਜੋੜੀਏ। ਜਿਹੜੇ ਗੁਰਸਿੱਖ ਆ ਉਹ ਤਾਂ ਜੁੜੇ ਹੀ ਆ, ਜਿਹੜੇ ਨਹੀਂ ਜੁੜੇ ਹੋਏ ਗੈਰ ਸਿੱਖ ਡੇਰੇ ਆ, ਜਿਸ ਤਰ੍ਹਾਂ ਹੁਣ ਡੇਰਾ ਜਗਮਾਲ ਵਾਲੀ ਆ, ਇਹਨਾਂ ਦੇ ਜਿੰਨੇ ਪੈਰੋਕਾਰ ਆ ਤਕਰੀਬਨ ਇੱਧਰ ਬਾੜਮੇਰ, ਰਾਜਸਥਾਨ ਔਰ ਹਰਿਆਣਾ ਜਿਹੜੇ ਉਹ ਇਹਨਾਂ ਦੇ ਜਿਹੜੇ ਹੈਗੇ ਆ ਇਹਨਾਂ ਦੇ ਨਾਲ ਜੁੜੇ ਹੋਏ ਆ। ਤੇ ਅੱਜ ਇਹ ਵੀ ਜਿਹੜਾ ਹੈਗਾ ਇੱਥੇ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਆਏ। ਜਦੋਂ ਡੇਰਾ ਬਿਆਸ ਮੁਖੀ ਇੱਥੇ ਦਰਸ਼ਨ ਕਰਨ ਆਏ, ਉਸ ਤੋਂ ਬਾਅਦ ਜਿੰਨੇ ਸਾਊਥ ਦੇ ਕਰਨਾਟਕ, ਤਾਮਿਲਨਾਡੂ, ਮਹਾਰਾਸ਼ਟਰ, ਜਿਹੜੇ ਪਹਿਲਾਂ ਕੇਵਲ ਡੇਰਾ ਬਿਆਸ ਤੱਕ ਆਉਂਦੇ ਸੀਗੇ, ਉਹ ਦਰਬਾਰ ਸਾਹਿਬ ਤੱਕ ਆਉਣ ਲੱਗੇ। 2011 ਤੋਂ ਬਾਅਦ ਤੁਸੀਂ ਦੇਖਿਆ ਹੋਵੇਗਾ ਕਿ ਇੱਥੇ ਬਿਲਕੁਲ ਜਿਹੜੇ ਉੱਧਰ ਸਾਊਥ ਦੇ ਲੋਕ ਸੀ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵਧੀ ਦਰਸ਼ਨ ਕਰਨ ਵਾਸਤੇ। ਸੋ ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਗੁਰਸਿੱਖੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਆ ਗੁਰੂ ਘਰ ਦਾ ਉਹ ਵਧੇ, ਤਾਂ ਜਿਹੜੇ ਲੋਕ ਕਦੇ ਨਹੀਂ ਆਏ ਉਹਨਾਂ ਨੂੰ ਵੀ ਗੁਰੂ ਘਰ ਦੇ ਨਾਲ ਜੋੜਿਆ ਜਾਵੇ। ਅੱਜ ਜਿੰਨੇ ਆਏ ਆ ਇਹਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਪਹਿਲੀ ਵਾਰ ਦਰਬਾਰ ਸਾਹਿਬ ਆਏ ਆ। ਮੈਂ ਰਸਤੇ ਦੇ ਵਿੱਚ ਅਸੀਂ ਰੁਕੇ ਸੀ, ਇੱਕ ਪੈਟਰੋਲ ਪੰਪ ਤੇ ਤੇਲ ਪਵਾਇਆ ਸੀ। ਮੈਂ ਪੁੱਛਿਆ ਵੀ ਤੁਹਾਡੇ ਚੋਂ ਕਿੰਨੇ ਆ ਜਿਹੜੇ ਦਰਬਾਰ ਸਾਹਿਬ ਪਹਿਲਾਂ ਨਹੀਂ ਗਏ, ਤਾਂ ਮੈਂ ਹੱਥ ਖੜੇ ਕਰਾਏ ਸੀਗੇ। ਤਾਂ ਉਹ 'ਚ ਕਾਫੀ ਸੀਗੇ ਜਿਹੜੇ ਕਦੇ ਵੀ ਦਰਬਾਰ ਸਾਹਿਬ, ਹੱਥ ਖੜੇ ਕਰੋਗੇ ਜਿਹੜੇ ਪਹਿਲੀ ਵਾਰ ਦਰਬਾਰ ਸਾਹਿਬ ਆਏ ਆ? ਪਹਿਲੀ ਵਾਰ ਦਰਬਾਰ ਸਾਹਿਬ ਜਿਹੜੇ ਕਦੇ ਪਹਿਲਾਂ ਦਰਬਾਰ ਸਾਹਿਬ ਨਹੀਂ ਆਏ। ਉਹ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਸਭ ਨੂੰ ਗੁਰੂ ਘਰ ਦੇ ਨਾਲ ਜੋੜੀਏ। ਮੈਂ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹਾਂ, ਪੰਜ ਕਕਾਰੀ ਮਰਜ਼ਾਦਾ ਦਾ ਧਾਰਨੀ ਹਾਂ ਤੇ ਗੁਰੂ ਸਾਹਿਬ ਦਾ ਵੀ ਬਚਨ ਆਪ ਜਪਿਆ ਵਰਾ ਨਾਮ ਜਪਾਵੈ, ਗੁਰਸਿੱਖੀ ਦੇ ਨਾਲ ਜੋੜਨਾ ਸਭ ਨੂੰ ਗੁਰੂ ਘਰ ਦੇ ਨਾਲ। ਸੋ ਇਸ ਕਾਰਨ ਕਰਕੇ ਡੇਰਾ ਬਿਆਸ ਮੁਖੀ ਵੀ ਇੱਥੇ ਗੁਰੂ ਘਰ ਆਏ ਸੀਗੇ ਤੇ ਅੱਜ ਸੰਤ ਬਰਿੰਦਰ ਸਿੰਘ ਢਿੱਲੋਂ ਇਹ ਵੀ ਗੁਰੂ ਘਰ ਦੇ ਵਿੱਚ ਜਿਹੜਾ ਹੈਗਾ ਦਰਸ਼ਨ ਕਰਨ ਵਾਸਤੇ ਆਏ।
ਡੇਰਾ ਬਿਆਸ ਮੁਖੀ ਵੀ ਜਦੋਂ ਵਿਵਾਦ ਹੋਇਆ ਤੇ ਉਸ ਤੋਂ ਬਾਅਦ ਵਿੱਚ ਇੱਕ ਵਾਰੀ ਆਏ, ਜਦੋਂ ਵਿਵਾਦ ਖਤਮ ਹੋ ਗਿਆ ਡੇਰਾ ਮੁਖੀ ਦਾ ਨਾ ਪਹੁੰਚਣਾ, ਇਹ ਵੀ ਕਿਤੇ ਨਾ ਕਿਤੇ ਸਵਾਲਾਂ
2011 ਤੋਂ।
ਨਹੀਂ, ਉਸ ਤੋਂ ਬਾਅਦ ਉਹ ਆਉਂਦੇ।
ਦਾ ਘੇਰਾ। ਹੁਣ ਵੀ ਵਿਵਾਦਾਂ ਦਾ ਕਰਕੇ ਲੱਗਦਾ ਕਿ ਡੇਰਾ ਜਗਮਾਲ ਵਾਲੇ ਇੱਥੇ ਪਹੁੰਚੇ ਆ, ਕਿ ਸ਼ਰਧਾ ਪਹਿਲੋਂ ਵੀ ਕਦੀ ਪਹੁੰਚੇ ਸੀ ਇਹ ਬਾਬਾ ਜੀ?
ਉਸ ਤੋਂ ਪਹਿਲਾਂ ਵੀ ਡੇਰਾ ਬਿਆਸ ਮੁਖੀ ਜਿਹੜੇ ਆ ਉਹ ਕਈ ਵਾਰ ਆ ਚੁੱਕੇ ਆ ਬਾਅਦ ਵਿੱਚ ਵੀ ਗੁਰੂ ਘਰਾਂ। ਮੇਰੇ ਕੋਲ ਗੁਰਦੁਆਰਾ ਦਾਦੂ ਸਾਹਿਬ ਕਈ ਵਾਰ ਦਰਸ਼ਨ ਕਰ ਚੁੱਕੇ ਆ, ਹੋਰ ਵੀ ਗੁਰਦੁਆਰਿਆਂ 'ਚ। ਪਿਛਲੇ ਦਿਨੀ ਚੰਡੀਗੜ੍ਹ ਇੱਕ ਗੁਰੂ ਘਰ ਦੇ ਵਿੱਚ ਉਹ ਦਰਸ਼ਨ ਕਰਨ ਵਾਸਤੇ ਗਏ ਸੀਗੇ। ਸੋ ਇਸੇ ਤਰ੍ਹਾਂ ਜਿਹੜੇ ਸੰਤ ਬਰਿੰਦਰ ਸਿੰਘ ਤਾਂ ਪਹਿਲਾਂ ਆਏ ਨੇ ਦਰਸ਼ਨ ਕਰਨ ਵਾਸਤੇ। ਵਕੀਲ ਸਾਹਿਬ ਵੀ ਜਿਹੜੇ ਇਹਨਾਂ ਤੋਂ ਪਹਿਲਾਂ ਮੁਖੀ ਸੀ ਉਹ ਵੀ ਦੋ ਵਾਰ ਇੱਥੇ ਦਰਸ਼ਨ ਕਰਨ ਵਾਸਤੇ ਆਏ ਸੀਗੇ।
ਤਾਂ ਜਿਹੜੇ ਹੁਣ ਨਵੇਂ ਪੈਰੋਕਾਰ ਇਹਨਾਂ ਦੇ ਤਕਰੀਬਨ ਜਿਹੜੇ ਨਾਲ ਜੁੜੇ ਹੋਏ ਆ, ਉਹ ਵੀ ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਵਾਸਤੇ ਆਏ ਆ। ਤਾਂ ਵਿਵਾਦ ਜਿਹੜਾ ਮੈਂ ਸਮਝਦਾ ਕਿ ਮੀਡੀਆ 'ਚ ਜ਼ਿਆਦਾ ਸੀਗਾ, ਜਗਮਾਲ ਵਾਲੀ ਕੋਈ ਬਹੁਤਾ ਵਿਵਾਦ ਨਹੀਂ ਸੀਗਾ, ਕਿਉਂਕਿ ਜਿਹੜੇ ਸੰਤ ਵਕੀਲ ਸਾਹਿਬ ਸੀ ਉਹਨਾਂ ਨੇ ਆਪਣੇ ਜਿਉਂਦਿਆਂ ਹੀ ਇਹਨਾਂ ਨੂੰ ਵਸੀਅਤ ਦਿੱਤੀ ਸੀਗੀ ਔਰ ਇਹ ਪਿਛਲੇ ਲੰਬੇ ਸਮੇਂ ਤੋਂ ਟਰਸਟੀ ਸੀਗੇ, ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨਾਲ ਜ਼ਿੰਮੇਵਾਰੀ ਨਿਭਾ ਰਹੇ ਸੀਗੇ। ਕੁਛ ਕੁ ਜਿਹੜੇ ਹੁੰਦਾ ਹੀ ਆ, ਜਦੋਂ ਵੱਡੀਆਂ ਜ਼ਿੰਮੇਵਾਰ ਜਾਂ ਵੱਡੇ ਫੇਰ ਬਦਲ ਹੁੰਦੇ ਆ ਤਾਂ ਇਸ ਤਰ੍ਹਾਂ ਦਾ ਵਿਰੋਧ ਵੀ ਕਈ ਵਾਰੀ ਹੁੰਦਾ। ਤਾਂ ਉਹ ਥੋੜ੍ਹਾ ਬਹੁਤਾ ਸੀ ਕਿ ਕੋਈ ਜਿਹੜੇ ਬਾਹਰੋਂ ਸੋਸ਼ਲ ਮੀਡੀਆ ਤੇ ਜ਼ਿਆਦਾ ਸੀਗਾ, ਸੋਸ਼ਲ ਮੀਡੀਆ ਤੋਂ ਚੱਕ ਕੇ ਨੈਸ਼ਨਲ ਮੀਡੀਆ ਤੇ ਵੀ ਗਿਆ। ਕੋਈ ਇਸ ਤਰ੍ਹਾਂ ਦੀ ਗੱਲਬਾਤ ਜਿਹੜੇ ਉੱਥੇ ਉਹਨਾਂ ਦੇ ਰਹਿੰਦੇ ਸੀ ਸੈਂਕੜੇ ਸ਼ਰਧਾਲੂ, ਉਹਨਾਂ 'ਚ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ।
ਤੁਸੀਂ ਗੱਲ ਕੀਤੀ 2011 ਤੋਂ ਡੇਰਾ ਬਿਆਸ ਮੁਖੀ ਜਿਹੜੇ ਨੇ ਉਹ ਦਰਬਾਰ ਸਾਹਿਬ ਆ ਰਹੇ ਨੇ, ਸਿੱਖ ਧਰਮ ਨਾਲ ਪਿਆਰ ਕਰਦੇ ਨੇ, ਪੰਜ ਕਕਾਰੀ ਮਰਿਆਦਾ ਤੇ ਤੁਸੀਂ ਵੀ ਧਾਰਦੇ ਹੋ। ਥੋੜ੍ਹੀ ਦੇਰ ਪਹਿਲਾਂ ਗੁਰਦੁਆਰਾ ਅਮਾਨਤਸਰ ਸਾਹਿਬ ਦਾ ਤੇ ਡੇਰਾ ਬਿਆਸ ਦਾ ਆਪਸ 'ਚ ਟਕਰਾਅ ਹੋਇਆ, ਜਿਹਦੇ ਵਿੱਚ ਕੁਝ ਸਿੰਘ ਜ਼ਖਮੀ ਵੀ ਹੋਏ। ਡੇਰਾ ਮੁਖੀ ਨੇ ਉਹਦੇ ਬਾਰੇ ਕਦੀ ਵੀ ਕੋਈ ਇਹੋ ਜਿਹਾ ਸ਼ਬਦ ਨਹੀਂ ਵਰਤਿਆ ਜਿਹੜਾ ਸਿੱਖਾਂ ਦੇ ਜ਼ਖਮਾਂ ਤੇ ਮਰਹਮ ਲਗਾ ਸਕੇ।
ਫਿਰ ਉਹ ਜਿਹੜਾ ਵਿਵਾਦ ਸੀ ਉਹ ਖਤਮ ਕਿਵੇਂ ਹੋਇਆ, ਤੁਹਾਨੂੰ ਇਹ ਵੀ ਦੇਖਣਾ ਚਾਹੀਦਾ ਕਿ ਜੇ ਉਹਨਾਂ ਦੀ ਆਪਸ ਵਿੱਚ ਬੈਠ ਕੇ ਗੱਲਬਾਤ ਹੋਈ ਤੇ ਗੱਲਬਾਤ ਤੋਂ ਬਾਅਦ ਹੀ ਉਹ ਜਿਹੜਾ ਵਿਵਾਦ ਸੀ ਉਹ ਖਤਮ ਹੋ ਗਿਆ। ਜਿਹੜੇ ਉਸ ਵੇਲੇ ਮੁਖੀ ਸੀਗੇ ਤਰਨਾ ਦਲ, ਜਿਹੜੀ ਸਾਡੀ ਮੁੱਖ ਸਿੱਖ ਸੰਸਥਾ ਨਿਹੰਗ ਸਿੰਘ ਸੰਪਰਦਾ ਵਾ, ਤਰਨਾ ਦਲ ਦੇ ਮੁਖੀ ਬਾਬਾ ਗੱਜਣ ਸਿੰਘ, ਉਹਨਾਂ ਨਾਲ ਗੱਲਬਾਤ ਹੋਈ। ਮੈਂ ਵੀ ਉਹਦੇ ਵਿੱਚ ਉੱਥੇ ਗਿਆ ਸੀਗਾ, ਮੈਂ ਡੇਰਾ ਬਿਆਸ ਮੁਖੀ ਨੂੰ ਵੀ ਮਿਲਿਆ, ਬਾਬਾ ਗੱਜਣ ਸਿੰਘ ਉਹਨਾਂ ਨੂੰ ਵੀ ਮਿਲਿਆ ਸੀਗਾ। ਤਾਂ ਉਹਨਾਂ ਦੇ ਆਪਸ ਵਿੱਚ ਮਿਲ ਬੈਠ ਕੇ ਹੀ ਜਿਹੜੀ ਗੱਲਬਾਤ ਸੀ ਸਾਰੀ ਉਹ ਜਿਹੜੀ ਆ ਉਹ ਦੂਰ ਹੋਈ ਸੀ। ਜਿਹੜਾ ਸਿੱਖ ਆ ਉਹ ਕਿਸੇ ਡੇਰੇ ਦਾ ਪੁਜਾਰੀ ਨਹੀਂ ਆ, ਜਿਹੜਾ ਗੁਰੂ ਦਾ ਸਿੱਖ ਆ ਉਹ ਗੁਰੂ ਗ੍ਰੰਥ ਸਾਹਿਬ ਦਾ ਪੁਜਾਰੀ ਆ। ਤੇ ਗੁਰੂਆਂ ਦੇ ਨਾਲ ਜੋੜਨਾ, ਭਾਰਤ ਵਿੱਚ ਬਹੁਤ ਸਾਰੇ ਡੇਰੇ ਆ, ਹਰੇਕ ਦੀ ਆਪਣੀ ਆਈਡੀਓਲੋਜੀ ਆ, ਬਹੁਤ ਗੈਰ ਸਿੱਖ ਡੇਰੇ ਆ, ਆਪੋ ਆਪਣੀਆਂ ਮਤਾਂ ਮਿਤ ਮਰਿਆਦਾਵਾਂ ਉਹਨਾਂ ਦੀਆਂ। ਤਾਂ ਜਿਹੜਾ ਗੁਰੂ ਦਾ ਸਿੱਖ ਆ ਉਹ ਹਮੇਸ਼ਾ ਗੁਰੂ ਘਰ ਨਾਲ ਜੋੜਦਾ, ਗੁਰਬਾਣੀ ਨਾਲ ਜੋੜਦਾ। ਨਾਲੇ ਸੰਤ ਬਰਿੰਦਰ ਸਿੰਘ ਇਹਨਾਂ ਨੇ ਤਾਂ 10 ਗੁਰੂ ਸਾਹਿਬਾਨਾਂ ਦਾ, ਇਹ ਸੂਫੀ ਗਾਇਕ ਵੀ, ਸੂਫੀ ਗਾਉਣ ਇਹਨਾਂ ਨੇ ਬਹੁਤ ਸੋਹਣਾ, ਇਹਨਾਂ ਦੇ ਨਾਲ ਸ਼ਮਸ਼ੇਰ ਲਹਿਰੀ ਜਿਹੜੇ ਗੋਲਡ ਮੈਡਲਿਸਟ ਆ ਯੂਨੀਵਰਸਿਟੀ ਦੇ ਸੰਗੀਤ 'ਚ, ਉਹਨਾਂ ਨੇ ਵੀ 10 ਗੁਰੂ ਸਾਹਿਬਾਨਾਂ ਦਾ, ਤੁਸੀਂ ਵੀ ਸ਼ਾਇਦ ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ। ਔਰ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਬਹੁਤ ਹੀ ਸੋਹਣਾ ਇਹਨਾਂ ਨੇ ਜਿਹੜਾ ਸੀਗਾ ਗਾਇਆ, ਸੰਗਤਾਂ ਦੇ ਵਿੱਚ ਗਿਆ। ਸੋ ਸਾਡੀ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ, ਡੇਰਾ ਬਿਆਸ ਦੇ ਬਹੁਤ ਸਾਰੇ ਪੈਰੋਕਾਰ ਜਿਹੜੇ ਕਦੇ ਗੁਰੂ ਘਰ ਨਹੀਂ ਸੀ ਗਏ, ਹੁਣ ਗੁਰੂ ਘਰ ਨਾਲ ਜੁੜੇ, ਸਹਿਜ ਪਾਠ ਕਰਨ ਲੱਗ ਗਏ, ਅਖੰਡ ਪਾਠ ਦੇ ਵਿੱਚ ਜਾਣ ਲੱਗ ਗਏ। ਮੈਨੂੰ ਵਿਦੇਸ਼ਾਂ 'ਚ ਵੀ ਮਿਲੇ ਆ ਬਹੁਤ ਸਾਰੇ ਅੰਮ੍ਰਿਤਧਾਰੀ ਵੀ ਸਿੰਘ ਸੱਜ ਗਏ ਉਹਨਾਂ 'ਚੋਂ ਜਿਹੜੇ ਗੁਰੂ ਘਰ ਦੇ ਨਾਲ ਜੁੜ ਕੇ। ਡੇਰਾ ਸਰਸਾ ਦੇ ਪੈਰੋਕਾਰ ਮੇਰੇ ਨਾਲ ਜੁੜੇ ਸੀਗੇ, ਉਹਨਾਂ ਦੇ ਸਕੇ ਰਿਸ਼ਤੇਦਾਰ ਸੀਗੇ ਤਖਤਮਲ ਪਿੰਡ ਤੋਂ, ਉਹਨੇ ਅੰਮ੍ਰਿਤ ਛਕ ਕੇ ਰਿਸ਼ਤੇਦਾਰ ਨੇ ਗੁਰੂ ਘਰ ਦੇ ਨਾਲ ਗੁਰੂ ਗ੍ਰੰਥ ਸਾਹਿਬ। ਮੇਰਾ ਜਿਹੜਾ ਮਕਸਦ ਆ ਹਮੇਸ਼ਾ ਉਹ ਗੁਰੂ ਗ੍ਰੰਥ ਸਾਹਿਬ ਗੁਰੂ ਘਰ ਦੇ ਨਾਲ ਜੋੜਨ ਦਾ ਵਾ। ਔਰ ਨਾਲੇ ਖਾਲਸੇ ਦਾ ਬਚਨ ਹੀ, ਇਹਨਾਂ ਨਾਲ ਬੇਇਨਸਾਫੀ ਧੱਕੇਸ਼ਾਹੀ ਹੋ ਰਹੀ ਤੇ ਗੁਰੂ ਕਾ ਖਾਲਸਾ ਬੇਇਨਸਾਫੀ ਦੇ ਖਿਲਾਫ ਖੜਦਾ, ਧੱਕੇਸ਼ਾਹੀ ਦੇ ਖਿਲਾਫ ਖੜਦਾ।
ਤੇ ਅਸੀਂ ਬਕਾਇਦਾ ਇਹਨਾਂ ਦੇ ਨਾਲ ਜਿਹੜਾ ਸੀ ਉਸ ਸਮੇਂ ਖੜੇ ਔਰ ਇਹਨਾਂ ਨੂੰ ਗੁਰੂ ਘਰ ਦੇ ਨਾਲ ਜਿਹੜਾ ਜੋੜਨ ਦਾ ਉਹ ਯਤਨ ਕੀਤਾ। ਤੇ ਅੱਜ ਦੇਖੋ ਤੁਸੀਂ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਇਹਨਾਂ ਨੇ ਕਿਹਾ ਕਿ ਅਸੀਂ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਜਾਣਾ, ਤੇ ਅੱਜ ਇਹ ਗੁਰੂ ਘਰ, ਮੇਰੇ ਕੋਲ ਤਾਂ ਗੁਰਦੁਆਰਾ ਦਾਦੂ ਸਾਹਿਬ ਵਕੀਲ ਸਾਹਿਬ ਵੀ ਨਤਮਸਤਕ ਹੁੰਦੇ ਸੀ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਨੂੰ, ਇਹ ਵੀ ਬਹੁਤ ਵਾਰ ਆਏ ਔਰ ਇਹਨਾਂ ਨੇ ਖੁਸ਼ੀ ਗਮੀ ਦੇ ਕਾਰਜਾਂ ਦੇ ਵਿੱਚ ਵੀ ਆਏ ਗੁਰੂ ਘਰ ਦੇ ਨਾਲ, ਤੇ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਆਏ ਆ, ਕਿਉਂਕਿ ਇਹ ਗੁਰੂ ਰਾਮਦਾਸ ਦਾ ਦਰ ਸਭ ਤੋਂ ਵੱਡਾ। ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਸੋ ਗੁਰੂ ਦੇ ਦਰ ਤੇ ਦਰਸ਼ਨ ਕਰਨ ਵਾਸਤੇ ਆਏ ਆ। ਬਾਕੀ ਤੁਸੀਂ ਉਹਨਾਂ ਨਾਲ ਗੱਲ ਕਰ।
ਬਾਬਾ ਜੀ, ਜੇ ਤੁਹਾਡੇ ਨਾਲ ਜੁੜਿਆ ਡੇਰਾ ਬਿਆਸ ਦੇ ਪੈਰੋਕਾਰ ਅੰਮ੍ਰਿਤਧਾਰੀ ਹੋ ਰਹੇ ਨੇ, ਪੰਜ ਕਕਾਰੀ ਮਰਿਆਦਾ ਨੂੰ ਧਾਰਨ ਕਰ ਰਹੇ ਨੇ, ਗੁਰੂ ਘਰ ਨਾਲ ਜੁੜ ਰਹੇ ਨੇ, ਬਾਬੇ ਗੁਰਿੰਦਰ ਸਿੰਘ ਹੋਰਾਂ ਨੂੰ ਕਦੋਂ ਅੰਮ੍ਰਿਤ ਛਕਾ ਰਹੇ?
ਦੇਖੋ, ਇਹ ਉਹਨਾਂ ਦੀ ਮਰਜ਼ੀ ਹੈ, ਹਰੇਕ ਦੀ ਸਵੈ ਇੱਛਾ ਦੇ ਨਾਲ। ਹੁਣ ਉਹਨਾਂ ਨੇ ਇੱਛਾ ਆਪਣੀ ਪ੍ਰਗਟ ਕੀਤੀ ਤੇ ਗੁਰੂ ਕੇ ਪੰਜ ਪਿਆਰਿਆਂ ਕੋਲੇ ਜਾ ਕੇ ਅੰਮ੍ਰਿਤ ਛਕਿਆ, ਜਿਹੜੇ ਉਹਨਾਂ ਦੇ ਪੈਰੋਕਾਰ ਸੀਗੇ ਬਹੁਤ ਸਾਰੇ, ਤਾਂ ਇਹ ਉਹਨਾਂ ਦੀ ਮਰਜ਼ੀ ਆ।
ਕਿਹਨਾਂ ਨੇ?
ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਤਮਸਤਕ ਹੁੰਦੇ ਆ। ਉਹਨਾਂ ਦੇ ਲੜਕਿਆਂ ਦੇ ਆਨੰਦ ਕਾਰਜ ਹੋਏ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੋਏ, ਉਹਨਾਂ ਦੇ ਪੋਤਿਆਂ ਦੇ, ਉਹਨਾਂ ਦੇ
ਉਹਨਾਂ ਵੱਲੋਂ ਆਪਣੀ ਬਾਣੀ ਨਾਲ ਜੋੜਿਆ ਜਾਂਦਾ, ਉਹ ਆਪਣੀ ਬਾਣੀ ਨਾਲ ਜਿਹੜਾ ਜੋੜਦੇ ਆ।
ਉਹ ਤਾਂ
ਪੋਤਿਆਂ।
Daduwal ਸਾਹਿਬ ਉਸ ਚੀਜ਼ ਦਾ ਵਿਰੋਧ ਕਰਨਗੇ ਜਿਹੜਾ ਰਾਧਾ ਸਵਾਮੀ ਮਤ ਆਪਣੀ ਬਾਣੀ ਨਾਲ ਜੋੜਦਾ।
ਹਮੇਸ਼ਾ ਸਾਰ ਬਚਨ ਦੀ ਗੱਲ ਕਰਦੇ ਨੇ ਨਾ।
ਤੁਸੀਂ ਉਹਨਾਂ ਦੇ ਜਿਹੜੇ ਹੈਗੇ ਆ, ਜਿਹੜਾ ਉਹ ਸਤਸੰਗ ਕਰਦੇ ਉਹਨਾਂ ਨੂੰ ਸੁਣਨਾ, ਉਹ 'ਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜ਼ਿਕਰ ਹੁੰਦਾ। ਤੇ ਹੌਲੀ ਹੌਲੀ ਸਹਿਜ ਨਾਲ ਜੇ ਆਪਾਂ ਯਤਨਸ਼ੀਲ ਹੋਵਾਂਗੇ, ਜਿਹੜੇ ਸਿੱਖ ਆ ਉਹ ਤਾਂ ਗੁਰਬਾਣੀ ਨਾਲ ਜੁੜੇ ਆ, ਜਿਹੜੇ ਗੈਰ ਸਿੱਖ ਆ, ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਬਾੜਮੇੜ, ਰਾਜਸਥਾਨ, ਹਰਿਆਣਵੀ, ਅੱਜ ਆ ਦੇਖੋ ਇੰਨੇ ਸ਼ਰਧਾਲੂ ਨੇ ਵੀ ਸਤਸੰਗ ਗੁਰੂ ਦਾ ਸੁਣਨ ਵਾਸਤੇ, ਗੁਰੂ ਦਾ ਕੀਰਤਨ ਸੁਣਨ ਵਾਸਤੇ, ਗੁਰੂ ਦੀ ਬਾਣੀ, ਗੁਰੂ ਦੇ ਦਰਸ਼ਨ ਕਰਨ ਵਾਸਤੇ ਜਿਹੜਾ ਹੈਗਾ ਅੱਜ ਆਏ ਆ। ਤਾਂ ਇਸ ਤਰ੍ਹਾਂ ਯਤਨਸ਼ੀਲ ਜਦੋਂ ਰਹਾਂਗੇ ਤਾਂ ਗੁਰੂ ਕਿਰਪਾ ਕਰੇ, ਸਹਿਜ ਪੱਕੇ ਸੋ ਮੀਠਾ ਹੋਏ, ਕੋਸ਼ਿਸ਼ਾਂ ਨੂੰ ਫਲ ਲੱਗਦਾ, ਕਦੋਂ ਕਿਹੜਾ ਗੁਰੂ ਦੇ ਲੜ ਲੱਗ ਜਾਣਾ। ਸਾਨੂੰ ਯਤਨਸ਼ੀਲ ਰਹਿਣਾ ਚਾਹੀਦਾ ਔਰ ਇੱਕ ਸਿੱਖ ਪ੍ਰਚਾਰਕ ਦੇ ਨਾਤੇ, ਸਿੱਖ ਪ੍ਰੀਚਰ ਹੋਣ ਦੇ ਨਾਤੇ ਮੇਰਾ ਇਹ ਕਰਮ ਵੀ ਬਣਦਾ।
ਆਉਣ ਵਾਲੇ ਸਮੇਂ 'ਚ ਲੱਗਦਾ ਕਿ ਤੁਹਾਡੇ ਵੱਲੋਂ ਡੇਰਾ ਬਿਆਸ ਜਾਂ ਜਗਮਾਲ ਵਾਲੀ ਵਿੱਚ ਵੀ ਸਿੱਖੀ ਸਿਧਾਂਤਾਂ ਅਨੁਸਾਰ ਪਹਿਰਾ ਦਿੰਦੇ ਹੋਏ ਕੋਈ ਪ੍ਰਚਾਰ ਕੀਤਾ ਜਾਊਗਾ?
ਚਲੋ, ਅੰਮ੍ਰਿਤ ਸੰਚਾਰ ਕੀਤਾ ਜਾਏਗਾ।
ਦੇਖੋ, ਮੈਂ ਤਾਂ ਪਹਿਲਾਂ ਤੋਂ ਹੀ ਕਰਦਾ ਜੀ, ਮੈਂ ਤਾਂ ਜਿਹੜਾ ਹੈਗਾ ਗੁਰੂ ਦੀ ਗੱਲ ਆ, ਜਦੋਂ ਵੀ ਇਹਨਾਂ ਨਾਲ ਬੈਠੇ ਘੰਟਿਆਂ ਬੱਧੀ ਗੁਰਬਾਣੀ ਦੀ ਗੱਲ ਹੀ ਹੋਈ ਆ। ਜਿੰਨੇ ਇਹਨਾਂ ਦੇ ਸਾਥੀ ਬੈਠੇ ਆ ਘੰਟਿਆਂ ਬੱਧੀ, ਅੱਜ ਵੀ ਅਸੀਂ ਆਏ ਆ ਤਾਂ ਗੁਰਬਾਣੀ ਤੇ ਗੁਰੂ ਗ੍ਰੰਥ ਸਾਹਿਬ ਬਾਰੇ ਇਹਨਾਂ ਦੇ ਮੋਬਾਈਲ ਫੋਨਾਂ ਤੇ ਵੀ ਮੈਂ ਐਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਡਾਊਨਲੋਡ ਕਰਕੇ ਦਿੱਤੇ ਆ ਕਿ ਆਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਆਹ ਅਰਥ ਜਿਹੜੇ ਆ ਇਹ ਪ੍ਰੋਫੈਸਰ ਸਾਹਿਬ ਸਿੰਘ ਹੁਣਾਂ ਕੀਤੇ ਆ, ਆਹ ਮਨਮੋਹਨ ਸਿੰਘ ਹੁਣਾਂ ਨੇ ਕੀਤੇ ਆ, ਫਰੀਦਕੋਟੀ ਟੀਕਾ ਵਾ, ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਸੋ ਮੇਰਾ ਜਿਹੜਾ ਮਿਸ਼ਨ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜਨ ਦਾ। ਜਿੱਥੇ ਕਿਤੇ ਆਪਣਾ ਲੜਨ ਦੀ ਲੋੜ ਪਈ ਉੱਥੇ ਲੜੇ ਵੀ ਆ, ਜਿੱਥੇ ਪਿਆਰ ਦੀ ਲੋੜ ਆ ਪਿਆਰ ਦਾ, ਗੁਰੂ ਸਾਹਿਬ ਨੇ ਸਾਰੇ ਹੀ ਰਸਤੇ ਦਿੱਤੇ ਆ। ਬਾਕੀ ਹਰੇਕ ਨੂੰ ਸਵੈ ਇੱਛਾ ਅਨੁਸਾਰ ਆਪਣੀ ਮਰਜ਼ੀ ਦੇ ਨਾਲ ਕੋਈ ਮੰਦਿਰ ਜਾਂਦਾ, ਮਸਜਿਦ ਜਾਂਦਾ, ਗੁਰਦੁਆਰੇ ਜਾਂਦਾ, ਹਰੇਕ ਦੀ ਆਪਣੀ ਇੱਛਾ ਦੇ ਨਾਲ ਆ, ਕਦੋਂ ਕਿਹਦਾ ਮਨ ਬਦਲ ਕੇ, ਬਾਕੀ ਸਾਨੂੰ ਯਤਨਸ਼ੀਲ ਜਿਹੜਾ ਰਹਿਣਾ ਚਾਹੀਦਾ।
ਉਸ ਦਿਨ ਦਸਤਾਰਬੰਦੀ ਤੇ ਇੱਕ ਹੀ ਚਿਹਰਾ ਦਿਖਣਾ, ਖਾਸ ਕਰਕੇ ਜੇ ਆਪਾਂ ਸਿੱਖੀ ਮਰਿਆਦਾ ਅਨੁਸਾਰ ਵੇਖੀਏ ਤੇ ਕੇਵਲ Daduwal ਸਾਹਿਬ ਦਾ ਹੀ, ਬਾਕੀ ਕੋਈ ਚਿਹਰਾ ਸਿੱਖ ਨਾ ਦੇਖਣਾ, ਕੀ ਲੱਗਦਾ ਕਿ ਇਹਦੇ ਵਿੱਚ?
ਦੇਖੋ, ਮੈਂ ਕਹਿ ਰਿਹਾ ਨਾ ਕਿ ਪਹਿਲਾਂ ਮੈਂ ਯਤਨਸ਼ੀਲ ਆ ਇਹਨਾਂ ਨੂੰ ਜੋੜਨ ਦਾ। ਇਸ ਡੇਰੇ ਦੇ ਪੈਰੋਕਾਰ ਸਿੱਖ ਨਹੀਂ ਆ, ਠੀਕ ਹੈ ਨਾ? ਇਹਨਾਂ ਦੇ ਡੇਰੇ ਦੇ ਪੈਰੋਕਾਰ ਜਿਹੜੇ ਗੈਰ ਸਿੱਖ ਨੇ ਔਰ ਉਹਨਾਂ ਨੂੰ ਗੁਰੂ ਘਰ ਦੇ ਨਾਲ ਜੋੜਨਾ, ਔਰ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਸੀ ਇਸ ਟਰਸਟ ਦੇ ਵੱਲੋਂ ਜਾਂ ਜਿਹੜੇ ਪਹਿਲੇ ਸੰਤ ਉਹਨਾਂ ਵਕੀਲ ਸਾਹਿਬ ਦੇ ਪਰਿਵਾਰ ਵੱਲੋਂ ਇਹ ਮੌਕੇ ਤੇ ਹੀ ਦੇ ਦਿੱਤੀ ਗਈ ਸੀ। ਡੇਰਾ ਬਿਆਸ ਮੁਖੀ ਉਦੋਂ ਵਿਦੇਸ਼ ਸੀਗੇ, ਹੁਣ ਉਹ ਵਿਦੇਸ਼ ਤੋਂ ਆਏ ਤਾਂ ਉਹ ਅਫਸੋਸ ਜ਼ਾਹਰ ਕਰਨ ਵਾਸਤੇ ਉਹਨਾਂ ਦੇ ਨਾਲ ਵਕੀਲ ਸਾਹਿਬ ਦਾ, ਕਿਉਂਕਿ ਮੇਰੇ ਨਾਲ ਵਕੀਲ ਸਾਹਿਬ ਦੇ ਕੋਲ ਇੱਕ ਵਾਰ ਡੇਰਾ ਬਿਆਸ ਮੁਖੀ ਵੀ ਗਏ ਸੀਗੇ, ਡੇਰਾ ਬਿਆਸ ਮੁਖੀ ਵੀ ਗਏ ਸੀ ਤੇ ਵਕੀਲ ਸਾਹਿਬ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸੀ। ਤਾਂ ਉਹਨਾਂ ਨੇ ਮੌਕੇ ਤੇ ਜਿਹੜਾ ਸੀਗਾ ਇਹਨਾਂ ਨੂੰ ਆਪਣੇ ਵੱਲੋਂ ਦਸਤਾਰ ਜਿਹੜੀ ਸੀ ਉਹ ਭੇਟ ਕਰਤੀ। ਇਹ ਮੁਖੀ ਜਿਹੜੇ ਸੀ ਉਸ ਵੇਲੇ ਹੀ ਟਰਸਟ ਦੇ ਵੱਲੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਸੰਸਥਾ ਦੇ ਮੁਖੀ ਬਣਾ ਦਿੱਤੇ ਗਏ ਸੀਗੇ। ਤਾਂ ਹੁਣ ਜਿਹੜਾ ਹੈਗਾ ਉਸ ਦਿਨ ਉਹਨਾਂ ਨੇ ਵੀ ਆਪਣੇ ਵੱਲੋਂ ਦਸਤਾਰ ਭੇਟ ਕੀਤੀ। ਔਰ ਇਹ ਜਿਹੜਾ ਸੀਗਾ ਮੀਡੀਆ ਦੇ ਕਈ ਗੱਲਾਂ ਹੁੰਦੀਆਂ ਨੇ, ਜਦੋਂ ਕੋਈ ਵੱਡੀਆਂ ਸ਼ਖਸੀਅਤਾਂ ਜਾਂ ਵੱਡੀਆਂ ਧਿਰਾਂ ਜਾਂ ਵੱਡੀਆਂ ਸੰਸਥਾਵਾਂ ਜਦੋਂ ਕੋਈ ਕਾਰਵਾਈ ਕਰਦੀਆਂ ਤੇ ਉਹ ਦੁਨੀਆ 'ਚ ਉਜਾਗਰ ਹੁੰਦੀਆਂ, ਕਈ ਗੱਲ ਜਿਹੜੇ ਸਹਿਜ ਨਾਲ ਚੱਲਦੀਆਂ ਰਹਿੰਦੀਆਂ। ਸੋ ਸਾਡਾ ਜਿਹੜਾ ਯਤਨ ਹੈ ਕਿ ਜੇ 96 ਕਰੋੜ ਖਾਲਸੇ ਦੀ ਗੱਲ ਕਰਦੇ ਹਾਂ ਅਸੀਂ ਤੇ ਗੁਰੂ ਸਾਹਿਬ ਦੇ ਬਚਨ ਆ 96 ਕਰੋੜ ਹੋਣਾ, ਤੇ ਸਾਡੀ ਤਾਂ 2.5-3 ਕਰੋੜ ਦੀ ਗਿਣਤੀ ਆ। ਜੇ ਅਸੀਂ ਹੋਰ ਵੀ ਸਿੱਖ ਗੁਰਸਿੱਖ ਬਣਨਗੇ ਤਾਂ 96 ਕਰੋੜ ਖਾਲਸਾ ਤਾਂ ਤਾਂ ਹੀ ਬਣੇਗਾ ਨਾ। ਸੋ ਇਸ ਕਰਕੇ ਅਸੀਂ ਯਤਨਸ਼ੀਲ ਆ। ਅੱਗੇ ਸਾਡੇ ਯਤਨ ਨੂੰ ਭਾਗ ਜਿਹੜੇ ਆ ਉਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ, ਗੁਰੂ ਰਾਮਦਾਸ ਮਹਾਰਾਜ।
ਚਲੋ ਗੁਰੂ ਰਾਮਦਾਸ ਤੁਹਾਡੇ ਯਤਨਾਂ ਨੂੰ ਭਾਗ ਲਾਵੇ।